ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਵੱਲੋਂ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਪੇ ਕਮਿਸ਼ਨ ਦੇ ਏਰੀਅਰ ਦੀਆਂ ਕਿਸ਼ਤਾਂ ਜਾਰੀ। ਚੰਡੀਗੜ੍ਹ ਤੋਂ ਰਿਟਾਇਰ ਹੋਏ ਕਰਮਚਾਰੀਆਂ ਨੂੰ ਪਹਿਲੀ ਕਿਸ਼ਤ ਹੋਈ ਜਾਰੀ। ਜਿਹੜੀ ਹੈ ਪਹਿਲੀ ਜਿਹੜੀ ਰਾਸ਼ੀ ਹੈ ਖਾਤਿਆਂ ਦੇ ਵਿੱਚ ਪਹੁੰਚੀ ਹੈ। ਪੰਜਾਬ ਸਰਕਾਰ ਨੇ ਵੱਖ-ਵੱਖ ਉਮਰ ਦੇ ਕੈਟਾਗਰੀਜ਼ ਨੂੰ ਮੁਤਾਬਕ ਏਰੀਅਰ ਮਿਲੇਗਾ। ਕਰਮਚਾਰੀਆਂ ਦੇ ਵੱਲੋਂ ਬਕਾਇਆ ਕਿਸ਼ਤਾਂ ਦੇਣ ਦੇ ਵਿੱਚ ਉਸ ਦਾ ਵਿਰੋਧ ਵੀ ਜਿਹੜਾ ਹੈ ਕੀਤਾ ਗਿਆ ਹੈ। ਇਹ ਪੰਜਾਬ ਨੈਸ਼ਨਲ ਬੈਂਕ ਜਿਹੜੇ ਵਾਲਿਆਂ ਨੂੰ ਮਿਲਣ ਲੱਗੀ ਪਹਿਲੀ ਕਿਸ਼ਤ, SBI ਖਾਤੇਦਾਰ ਉਡੀਕ ਦੇ ਵਿੱਚ। ਪੰਜਾਬ ਸਰਕਾਰ ਦੇ ਵੱਲੋਂ ਰਿਟਾਇਰ ਹੋਏ ਮੁਲਾਜ਼ਮਾਂ ਦੀ ਜਿਹੜੀ ਖੁਸ਼ਖਬਰੀ ਜਿਹੜੀ ਭਰੀ ਘੋਸ਼ਣਾ ਕੀਤੀ ਗਈ ਹੈ। ਸਰਕਾਰ ਨੇ ਇਹ ਜਿਹੜੀ ਪੇ ਕਮਿਸ਼ਨ ਦੇ ਅਧੀਨ ਮਿਲਣ ਵਾਲੇ ਏਰੀਅਰ ਦੀ ਤਿਆਰੀ ਕਰ ਦਿੱਤੀ ਹੈ। ਇਹ ਫੈਸਲਾ ਕੈਬਨਿਟ ਮੀਟਿੰਗ ਦੇ ਵਿੱਚ ਲਿਆ ਗਿਆ ਸੀ, ਜਿਸ ਦਾ ਅਪ੍ਰੈਲ 2025 ਤੋਂ ਹੈ ਕਿਸ਼ਤਾਂ ਦੀ ਅਦਾਇਗੀ ਸ਼ੁਰੂ ਹੋ ਗਈ ਹੈ। ਪਹਿਲੀ ਕਿਸ਼ਤ ਉਹਨਾਂ ਰਿਟਾਇਰ ਸਟਾਫ ਦੇ ਖਾਤਿਆਂ ਦੇ ਵਿੱਚ ਆ ਚੁੱਕੀ ਹੈ, ਜਿਨ੍ਹਾਂ ਦੇ ਖਾਤੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਹਨ, ਤੇ SBI ਰੱਖਣ ਵਾਲੇ ਜਿਹੜੇ ਸਾਥੀ ਹਾਲੇ ਵੀ ਉਡੀਕ ਦੇ ਵਿੱਚ ਹਨ ਕਿ ਉਹਨਾਂ ਨੂੰ ਕਦੋਂ ਮਿਲੇਗੀ। ਉਮਰ ਦੇ ਮੁਤਾਬਕ ਵੰਡ ਜਿਹੜੀ ਹੈ ਦੀ ਗੱਲ ਕਰੀਏ ਤਾਂ 85 ਸਾਲ ਤੋਂ ਵੱਧ ਉਮਰ ਵਾਲਿਆਂ ਨੂੰ ਜਿਹੜੀ ਪਹਿਲੀ ਕਿਸ਼ਤ ਵਿੱਚ ਹੀ ਪੂਰਾ ਏਰੀਅਰ ਜਾਰੀ। 75 ਤੋਂ 85 ਸਾਲ ਵਾਲਿਆਂ ਨੂੰ 12 ਕਿਸ਼ਤਾਂ ਦੇ ਵਿੱਚ ਮਿਲੇਗਾ ਏਰੀਅਰ। 75 ਸਾਲ ਤੋਂ ਘੱਟ ਉਮਰ ਵਾਲਿਆਂ ਨੂੰ 15 ਕਿਸ਼ਤਾਂ ਦੇ ਵਿੱਚ। 11/2/2016 ਤੋਂ 3/2021 ਤੱਕ ਦਾ ਸਾਰਾ ਏਰੀਅਰ ਦਿੱਤਾ ਜਾਵੇਗਾ। 2018 ਤੋਂ 2019 ਦਾ ਏਰੀਅਰ 18 ਕਿਸ਼ਤਾਂ ਦੇ ਰਾਹੀਂ ਜੂਨ 2026 ਤੋਂ ਸ਼ੁਰੂ ਹੋਏਗਾ ਔਰ 2020 ਤੋਂ 3/2021 ਤੱਕ ਦਾ ਸਾਰਾ ਏਰੀਅਰ 9 ਕਿਸ਼ਤਾਂ ਦੇ ਵਿੱਚ ਜਨਵਰੀ 2028 ਤੋਂ ਸ਼ੁਰੂ ਹੋ ਜਾਏਗਾ। ਰੈਗੂਲਰ ਮੁਲਾਜ਼ਮਾਂ ਦੀ ਪੇ ਕਮਿਸ਼ਨ ਅਤੇ ਡੀਏ ਦੀਆਂ 12 ਕਿਸ਼ਤਾਂ ਅਪ੍ਰੈਲ 2026 ਤੋਂ ਮਾਰਚ 2027 ਤੱਕ ਔਰ 2017 ਤੋਂ 2021 ਤੱਕ ਏਰੀਅਰ 24 ਕਿਸ਼ਤਾਂ ਦੇ ਵਿੱਚ ਅਪ੍ਰੈਲ 2027 ਤੋਂ ਮਾਰਚ 2029 ਤੱਕ ਦਿੱਤਾ ਜਾਵੇਗਾ। ਇਹ ਪਹਿਲੀ ਵਾਰ ਹੈ ਕਿ ਮਾਨ ਸਰਕਾਰ ਦੇ ਵੱਲੋਂ ਉਮਰ ਦੇ ਆਧਾਰ ਤੇ ਜਿਹੜਾ ਏਰੀਅਰ ਦੀ ਅਦਾਇਗੀ ਦੀ ਪੂਰੀ ਯੋਜਨਾ ਬਣਾਈ ਗਈ ਹੈ। ਸਰਕਾਰ ਨੇ ਇਹ ਵੀ ਜਿਹੜਾ ਵਾਅਦਾ ਕੀਤਾ ਹੈ ਕਿ ਮੁਲਾਜ਼ਮਾਂ ਨੂੰ ਵੱਧ ਡੀਏ ਵੀ ਦਿੱਤਾ ਜਾਵੇਗਾ। ਹਾਲਾਤ ਇਹ ਨੇ ਕਿ ਕੇਂਦਰ ਸਰਕਾਰ ਦਾ ਜਿਹੜਾ ਡੀਏ ਹੈ 55% ਹੋ ਚੁੱਕਿਆ ਹੈ, ਜਦਕਿ ਪੰਜਾਬ ਦਾ 42% ਹੈ। 13% ਦਾ ਜਿਹੜਾ ਵੱਡਾ ਅੰਤਰ ਨਜ਼ਰ ਆ ਰਿਹਾ ਹੈ। ਸੰਘਰਸ਼ ਕਰੇ ਜਿਹੜੇ ਮੁਲਾਜ਼ਮ ਦੀ ਮੰਗ ਕੀ ਹੈ, ਜਲਦੀ ਹੀ ਪੂਰੀ ਕੀਤੀ ਜਾਵੇ। ਤਾਂ ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।